ਸੁਜਾਨਪੁਰ ਤੋਂ ਬਹੁਤ ਹੀ ਜਿਹੜੀ ਆ ਮੰਦਭਾਗੀ ਖਬਰ ਸਾਹਮਣੇ ਆਈ ਹੈ। ਦੱਸਦੇ ਕਿ ਅਬੋਹਰ ਦੇ ਇੱਕ ਪਰਿਵਾਰ ਦੇ ਵਿੱਚੋਂ ਜਿਹੜਾ ਆ ਇੱਕ ਨੌਜਵਾਨ ਸ੍ਰੀ ਮੁਕਤੇਸ਼ਵਰ ਧਾਮ ਘੁੰਮਣ ਜਾ ਰਿਹਾ ਸੀਗਾ, ਤਾਂ ਉੱਥੇ ਜਦੋਂ ਸਰੋਵਰ ਦੇ ਵਿੱਚ ਨਹਾਉਂਦਾ ਤਾਂ ਉੱਥੇ ਸਰੋਵਰ ਦੇ ਵਿੱਚ ਉਹ ਗੁੰਮ ਹੋ ਜਾਂਦਾ, ਯਾਨੀ ਕਿ ਲਾਪਤਾ ਹੋ ਜਾਂਦਾ, ਜਿਸ ਤੋਂ ਬਾਅਦ ਪਰਿਵਾਰ ਦੇ ਹੋਸ਼ ਉੱਡ ਜਾਂਦੇ ਨੇ। ਉੱਥੇ ਚੀਕ ਚਿਹਾੜਾ ਮਚਣਾ ਸ਼ੁਰੂ ਹੋ ਜਾਂਦਾ, ਕਿਉਂਕਿ ਜਿਸ ਪਰਿਵਾਰ ਦਾ ਨੌਜਵਾਨ ਅੱਖਾਂ ਦੇ ਸਾਹਮਣੇ ਪਾਣੀ ਦੇ ਵਿੱਚ ਡੁੱਬ ਜਾਂਦਾ ਤਾਂ ਉਸ ਪਰਿਵਾਰ ਦਾ ਹਾਲ ਉਹੀ ਜਾਣੇ ਜਿਸ ਦੇ ਨਾਲ ਜਿਹੜੀ ਹੈ ਘਟਨਾ ਵਾਪਰਦੀ ਹੈ। ਤਾਂ ਜਿਸ ਤੋਂ ਬਾਅਦ ਮੌਕੇ ਤੇ ਜਿਹੜੀ ਆ ਲੋਕਾਂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ ਆ ਪਰ ਨਹੀਂ ਬਚਿਆ। ਪਰ ਫਿਲਹਾਲ ਐਨਡੀਆਰਐਫ ਟੀਮਾਂ ਦੇ ਵੱਲੋਂ ਜਿਹੜੀ ਆ ਲੱਖ ਕੋਸ਼ਿਸ਼ ਕਰਨ ਤੋਂ ਬਾਅਦ ਲਗਾਤਾਰ ਜਿਹੜੇ ਆ ਉਹਨਾਂ ਦੀ ਨੌਜਵਾਨ ਦੀ ਭਾਲ ਜਾਰੀ ਸੀਗੀ, ਤਾਂ ਆਖਿਰਕਾਰ ਐਨਡੀਆਰਐਫ ਟੀਮ ਨੂੰ ਹਾਸਲ ਸਫਲਤਾ ਹਾਸਲ ਮਿਲੀ ਹੈ, ਕਿਉਂਕਿ ਤਿੰਨ ਦਿਨ ਪਹਿਲਾਂ ਜਿਹੜਾ ਆ ਲਾਪਤਾ ਹੋਏ ਨੌਜਵਾਨ ਦੀ ਅੱਜ ਝੀਲ ਦੇ ਵਿੱਚੋਂ ਲਾਸ਼ ਮਿਲੀ ਹੈ। ਦੱਸਦੇ ਕਿ ਸ੍ਰੀ ਮੁਕਤੇਸ਼ਵਰ ਧਾਮ ਵਿਖੇ ਤਿੰਨ ਦਿਨ ਪਹਿਲਾਂ ਲਾਪਤਾ ਹੋਏ ਯੁਵਕ ਦੀ ਜਿਹੜੀ ਆ ਝੀਲ ਦੇ ਵਿੱਚੋਂ ਲਾਸ਼ ਮਿਲੀ ਹੈ। ਦੱਸਦੇ ਕਿ ਸੁਰਿਆਂਸ਼ ਨਾਮਕ ਯੁਵਕ ਜੋ ਕਿ ਲਾਮੀਨੀ ਦਾ ਰਹਿਣ ਵਾਲਾ ਸੀ, ਅੱਜ ਤੋਂ ਤਿੰਨ ਦਿਨ ਪਹਿਲਾਂ ਸ੍ਰੀ ਮੁਕਤੇਸ਼ਵਰ ਧਾਮ ਵਿਖੇ ਆਪਣੇ ਪਰਿਵਾਰ ਦੇ ਨਾਲ ਮੱਥਾ ਟੇਕਣ ਆਇਆ ਸੀ, ਤਾਂ ਇਸ਼ਨਾਨ ਕਰਨ ਦੇ ਦੌਰਾਨ ਉਹ ਲਾਪਤਾ ਹੋ ਗਿਆ, ਜਿਸ ਤੋਂ ਬਾਅਦ ਥਾਣਾ ਸ਼ਾਹਪੁਰ ਕੰਡੀ ਪੁਲਿਸ ਅਤੇ ਐਸਡੀਆਰਐਫ ਟੀਮਾਂ ਦੇ ਵੱਲੋਂ ਜਿਹੜਾ ਆ ਲਗਾਤਾਰ ਯੁਵਕ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਤਾਂ ਜਿਸ ਨੂੰ ਅੱਜ ਤਿੰਨ ਦਿਨਾਂ ਬਾਅਦ ਸ੍ਰੀ ਮੁਕਤੇਸ਼ਵਰ ਧਾਮ ਦੀ ਝੀਲ ਦੇ ਵਿੱਚੋਂ ਮ੍ਰਿਤਕ ਦੀ ਜਿਹੜੀ ਆ ਨੌਜਵਾਨ ਦੀ ਲਾਸ਼ ਮਿਲਦੀ ਆ। ਇਸ ਮੌਕੇ ਜਾਣਕਾਰੀ ਦਿੰਦਿਆਂ ਥਾਣਾ ਸ਼ਾਹਪੁਰ ਕੰਡੀ ਪੁਲਿਸ ਦੀ ਪ੍ਰਭਾਰੀ ਸਬ ਇੰਸਪੈਕਟਰ ਅਮਨਪ੍ਰੀਤ ਕੌਰ, ਤਹਿਸੀਲਦਾਰ ਧਾਰਕਲਾ ਮਨੀਸ਼ ਕੁਮਾਰ ਅਤੇ ਐਸਡੀਆਰਐਫ ਟੀਮ ਦੇ ਇੰਚਾਰਜ ਸਬ ਇੰਸਪੈਕਟਰ ਵਿਨੋਦ ਕੁਮਾਰ ਨੇ ਦੱਸਿਆ ਕਿ ਅੱਜ ਤੋਂ ਤਿੰਨ ਦਿਨ ਪਹਿਲਾਂ ਸ੍ਰੀ ਮੁਕਤੇਸ਼ਵਰ ਧਾਮ ਵਿਖੇ ਲਾਪਤਾ ਹੋਏ ਯੁਵਕ ਦੀ ਲਾਸ਼ ਨੂੰ ਅੱਜ ਐਸਡੀਆਰਐਫ ਟੀਮ ਦੇ ਵੱਲੋਂ ਤਿੰਨ ਦਿਨ ਬਾਅਦ ਕੱਢਿਆ ਗਿਆ ਤਾਂ ਅਤੇ ਜਿਸ ਤੋਂ ਬਾਅਦ ਮ੍ਰਿਤਕ ਦੀ ਦੇਹ ਨੂੰ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਸੌਂਪ ਦਿੱਤੀ। ਆਓ ਜਾਣਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ, ਕਿਵੇਂ ਉਹਨਾਂ ਦੇ ਅੱਖਾਂ ਦੇ ਸਾਹਮਣੇ ਜਿਹੜਾ ਸੀਗਾ ਇਹ ਘਟਨਾ ਵਾਪਰੀ ਆ। ਤਾਂ ਉਸ ਤੋਂ ਪਹਿਲਾਂ ਦੱਸਦੇ ਕਿ ਜਿਨ੍ਹਾਂ ਦੇ ਵੱਲੋਂ ਜਿਹੜੀ ਆ ਇਸ ਨੌਜਵਾਨ ਦੀ ਝੀਲ ਦੇ ਵਿੱਚੋਂ ਉਹ ਵਿੱਚੋਂ ਜਿਹੜੀ ਆ ਲਾਸ਼ ਕੱਢੀ ਗਈ ਆ, ਐਸਡੀਐਫ ਟੀਮ ਦੇ ਅਧਿਕਾਰੀ ਦਾ ਕੀ ਕੁਝ ਕਹਿਣਾ, ਕਿਵੇਂ ਇਸ ਦੀ ਭਾਲ ਕੀਤੀ ਆ, ਆਓ ਜਾਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਅ, ਅੱਜ ਤੋਂ ਤਿੰਨ ਦਿਨ ਪਹਿਲਾਂ ਇੱਕ ਬੱਚੇ ਦੀ ਅ, ਜਿਹੜੀ ਬੋਡੀ ਪਾਣੀ ਦੇ ਵਿੱਚ ਡਿੱਗਣ ਕਰਕੇ ਲਾਪਤਾ ਹੋਇਆ ਸੀਗਾ। ਉਹ ਅੱਜ ਬੱਚੇ ਦੀ ਜਿਹੜੀ ਬੋਡੀ ਆਪਾਂ ਰਿਕਵਰ ਕਰ ਲਈ ਆ ਔਰ ਇਹ ਜਿਹੜੀ ਹੈਗੀ ਹੈ ਐਸਡੀਆਰਐਫ ਟੀਮ ਦੀ ਜਿਹੜੀ ਆਪਾਂ ਇਹਦੇ ਵਿੱਚ ਮਦਦ ਲਈ ਗਈ ਆ। ਰਿਕਵਰ ਹੋਣ ਤੋਂ ਬਾਅਦ ਜਿਹੜੀ ਉਹਦੀ ਬੋਡੀ ਆ, ਉਹਦੇ ਪੇਰੈਂਟਸ ਦੇ ਹਵਾਲੇ ਕਰ ਦਿੱਤੀ ਗਈ ਆ ਔਰ ਇਹ ਜਿਹੜੀ ਬੋਡੀ ਆ, ਸਾਨੂੰ ਬਹੱਤਰ ਘੰਟੇ ਬਾਅਦ ਰਿਕਵਰ ਹੋਈ ਹੈ।
ਹਾਂਜੀ, ਮੈਂ ਮਨੀਸ਼ ਕੁਮਾਰ, ਤਹਿਸੀਲਦਾਰ ਧਾਰ ਕਲਾਂ।
ਇਹ ਮੇਰੀ ਡਿਊਟੀ ਸੀਗੀ ਪ੍ਰਸ਼ਾਸਨ ਵੱਲੋਂ ਇੱਥੇ। ਇਹ ਬੱਚਾ ਜਿਹੜਾ ਆ ਤੀਹ ਤਰੀਕ ਨੂੰ ਆਪਣੀ ਫੈਮਿਲੀ ਦੇ ਨਾਲ ਇੱਥੇ ਆਇਆ ਸੀਗਾ ਮੱਥਾ ਟੇਕਣ, ਤੇ ਇਸ਼ਨਾਨ ਕਰਦੇ ਹੋਏ ਇਹਦਾ ਪੈਰ ਫਿਸਲ ਗਿਆ ਤੇ ਇਹ ਅ, ਡੁੱਬ ਗਿਆ ਦਰਿਆ ਦੇ ਵਿੱਚ। ਇਹਦੀ ਅੱਜ ਜਿਹੜੀ ਬੋਡੀ ਰਿਕਵਰ ਕਰ ਲਈ ਗਈ ਆ ਤੇ ਹੁਣ ਅਗਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਹੈ।
ਅੱਜ ਬੋਡੀ ਮਿਲੀ ਹੈ, ਕਿੰਨੇ ਘੰਟੇ ਬਾਅਦ ਜਿਹੜੀ ਬੋਡੀ ਮਿਲੀ ਹੈ ਅੱਜ?
ਅਸੀਂ ਲਗਭਗ ਪੰਜਾਹ ਘੰਟੇ ਤੋਂ ਸਰਚ ਕਰਦੇ ਪਏ ਸੀ ਤੇ ਅੱਜ ਹੁਣ ਬੋਡੀ ਮਿਲੀ ਪੰਜਾਹ ਘੰਟੇ ਤੋਂ ਬਾਅਦ। ਘੱਟੋ ਘੱਟ ਇੱਥੋਂ ਦੋ ਸੌ ਤਿੰਨ ਸੌ ਮੀਟਰ ਅੱਗੇ ਬੋਡੀ ਮਿਲੀ ਸਾਨੂੰ।
ਕੀ ਨਾਮ ਹੈਗਾ ਮੁੰਡਾ ਸਰ?
ਅਹ ਤੇ ਉਹ ਮੁੰਡੇ ਦਾ ਪੰਦਰਾਂ ਸਾਲ ਉਮਰ ਸੀਗਾ, ਸੁਰਿਆਂਸ ਨਾਮ ਸੀਗਾ, ਆ ਪਠਾਨਕੋਟ ਦੇ ਰਹਿਣ ਵਾਲਾ ਮੁੰਡਾ ਸੀਗਾ।
ਜੀ, ਹੋਰ ਕੀ ਮੈਸੇਜ ਦੇਣਾ ਚਾਹੁੰਦੇ ਸਰ?
ਮੈਸੇਜ ਇਹ ਸੀ ਜਿਹਨੂੰ ਤੈਰਨਾ ਨਹੀਂ ਆਉਂਦਾ ਨਾ, ਉਹ ਪਾਣੀ ਦੇ ਨੇੜੇ ਨਾ ਜਾਵੇ। ਔਰ ਇਹ ਡੈਮ ਹੈ, ਡੈਮ ਦੀ ਪਾਣੀ ਕਦੋਂ ਖੋਲ ਦਿੰਦੇ, ਕਦੋਂ ਲੈਣੇ, ਇੱਥੇ ਤੋਂ ਬੰਦ ਹੋਣਾ ਚਾਹੀਦਾ ਇੱਥੇ।
ਠੀਕ।
ਐਜ ਐਸਡੀਆਰਐਫ ਇੰਚਾਰਜ ਮੈਂ ਕਹਿਣਾ ਚਾਹੁੰਦਾ, ਇੱਥੇ ਬੰਦ ਹੋਣਾ ਚਾਹੀਦਾ ਇਸ਼ਨਾਨ। ਕੱਲ ਲਾ ਦੋ ਉੱਪਰ, ਆਪਣਾ ਇਸ਼ਨਾਨ ਕਰੇ ਔਰ ਜਿਹੜੀ ਆਸਥਾ ਹੈ ਉੱਦਾਂ ਕਰੇ, ਕਿਉਂਕਿ ਡੈਮ ਦੇ ਨੇੜੇ ਇੱਥੇ ਇਸ਼ਨਾਨ ਕਰਨ ਦਾ ਜਗ੍ਹਾ ਹੋਣਾ ਹੀ ਨਹੀਂ ਚਾਹੀਦਾ।
ਸਰ, ਅ, ਰਾਤ ਵੀ ਤੁਸੀਂ ਸਰਚ ਕਰਦੇ ਰਹੇ ਜੀ ਜਾਂ ਦਿਨ ਦਿਨ 'ਚ ਹੀ ਕਰਦੇ ਸੀ?
ਆਪਾਂ ਤਿੰਨ ਦਿਨ ਤੋਂ ਸਫਰ ਸਰਚ ਕਰ ਰਹੇ ਹਾਂ, ਮੰਗਲਵਾਰ ਤੋਂ ਲੱਗੇ ਨੇ।
ਜੀ।
ਅੱਜ ਵੀਰਵਾਰ ਹੋ ਗਿਆ, ਅੱਜ ਹੁਣੇ ਮਿਲਿਆ।
ਬੋਡੀ ਕਿਤਨੇ ਘੰਟੇ ਬਾਅਦ ਬਾਹਰ ਆਈ ਹੈ?
ਬੋਡੀ ਬਾਹਰ ਇਹ ਲਗਭਗ ਅ, ਜਦੋਂ ਡੁੱਬਣ ਤੋਂ ਬਾਅਦ ਸੱਤਰ ਘੰਟੇ ਬਾਅਦ ਲਗਭਗ ਬੋਡੀ ਬਾਹਰ ਆਈ ਹੈ।
ਜੀ, ਤੁਸੀਂ ਕਿੰਨੇ ਘੰਟੇ ਕੰਮ ਕੀਤਾ ਸਰ?
ਅਸੀਂ ਪੰਜਾਹ ਤੋਂ ਬਵੰਜਾ ਘੰਟੇ ਕੰਮ ਕੀਤਾ।